ਦੇਖੋ, ਅੱਜ ਤੋਂ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅ, ਦੀ ਅਗਵਾਈ ਹੇਠ ਜਿਹੜੀ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਹੇਠ ਜਿਹੜੀਆਂ ਅ, ਨਸ਼ਿਆਂ ਨੂੰ ਠੱਲ ਪਾਉਣ ਲਈ ਬਣਾਈਆਂ ਵਿਲੇਜ ਡਿਫੈਂਸ ਕਮੇਟੀਆਂ ਦੀਆਂ ਕੋਸ਼ਿਸ਼ਾਂ ਨੂੰ ਉਸ ਵੇਲੇ ਬੂਰ ਪਿਆ ਕਿ ਜਦੋਂ ਉਹਨਾਂ ਦੀ ਵੀਡੀਸੀ ਰਾਜਾਸਾਂਸੀ ਦੀ ਅ, ਕਾਰਗਰ ਤੇ ਭਰੋਸੇਯੋਗ ਸੂਚਨਾ ਤੇ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਅ, ਰੂਰਲ ਪੁਲਿਸ ਵੱਲੋਂ ਸਰਹੱਦੋਂ ਪਾਰ ਅ, ਨਸ਼ਿਆਂ ਦੀ ਅਤੇ ਹਥਿਆਰਾਂ ਦੀ ਬਹੁਤ ਵੱਡੀ ਖੇਪ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਇੱਥੇ ਮੈਂ ਅ, ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਰਲ ਪੁਲਿਸ ਦੀ, ਜਿਸ ਦੀ ਅਗਵਾਈ ਸ਼੍ਰੀ ਸੁਹੇਲ ਮੀਰ ਆਈਪੀਐਸ ਐਸਐਸਪੀ ਸਾਹਿਬ ਕਰ ਰਹੇ ਨੇ। ਜਦੋਂ ਹੀ ਇਹਨਾਂ ਨੂੰ ਸੂਚਨਾ ਮਿਲਦੀ ਹੈ, ਇਹ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਸ਼੍ਰੀ ਅਦਿੱਤਿਆ ਵਾਰਾ ਐਸਪੀਡੀ ਤੇ ਉਹਦੇ ਵਿੱਚ ਜਿਹੜੀ ਸ਼੍ਰੀ ਸੁਹੇਲ ਮੀਰ ਜੀ ਨੇ ਇਮੀਡੀਏਟ ਜਿਹੜਾ ਐਕਟ ਕਰਕੇ ਅਦਿੱਤਿਆ ਵਾਰੇ ਜੀ ਐਸਪੀਡੀ ਦੇ ਹੇਠ ਜਿਹੜੀਆਂ ਅ, ਟੀਮਾਂ ਗਠਿਤ ਕੀਤੀਆਂ, ਜਿਸ ਨੂੰ ਅ, ਨੀਰਜ ਜੀ ਡੀਐਸਪੀ ਸਬ ਡਿਵੀਜ਼ਨ ਰਾਜਾਸਾਂਸੀ ਅਤੇ ਇੰਸਪੈਕਟਰ ਹਰਸਿਮਰਤ ਕੌਰ ਨੇ ਲੀਡ ਕੀਤਾ ਅਤੇ ਇਹ ਜਿਹੜੀ ਇਹ ਖੇਪ ਹੈ, ਇਸ ਨੂੰ ਅ, ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਇਸ ਖੇਪ ਦੇ ਵਿੱਚ ਤਕਰੀਬਨ ਤਰਤਾਲੀ ਤਰਤਾਲੀ ਕਿਲੋ ਹੈਰੋਇਨ ਬਰਾਮਦ ਹੋਈ ਹੈ। ਚਾਰ hand grenade P ਛਿਆਸੀ Chinese made ਬਰਾਮਦ ਹੋਏ ਨੇ। ਇੱਕ ਵਿਦੇਸ਼ੀ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ। ਛਿਆਲੀ ਜਿੰਦਾ ਕਾਰਤੂਸ ਇਹਦੇ ਵਿੱਚ ਬਰਾਮਦ ਹੋਏ ਨੇ। ਇਹ ਸਰਹੱਦੋਂ ਪਾਰ ਜਿਹੜਾ ਪਾਕਿਸਤਾਨ ਦੀ ਆਈਐਸਆਈ ਸਪਾਂਸਰਡ ਨਾਰਕੋ ਟੈਰਰਿਜ਼ਮ ਹੈਗਾ, ਉਸ ਤੇ ਇਹ ਬਹੁਤ ਹੀ ਮਜ਼ਬੂਤ ਪ੍ਰਹਾਰ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਕੀਤਾ ਗਿਆ ਹੈ। ਇੱਥੇ ਵੀਡੀਸੀ ਰਾਜਾਸਾਂਸੀ ਦੀ ਵੀ ਮੈਂ ਸ਼ਲਾਘਾ ਕਰਦਾ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਐਕਟਿਵਲੀ ਇਸ ਸਾਰੇ ਅ, ਜਿਹੜੀ ਅ, ਏਡੀ ਵੱਡੀ ਖੇਪ ਜਿਹੜੀ ਹੈਗੀ ਅਸੀਂ ਪ੍ਰਾਪਤ ਕੀਤੀ ਹੈ, ਜਿਹਨੂੰ ਹਾਸਲ ਕੀਤੀ ਹੈ, ਉਸ ਦੇ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ ਹੈ। ਉਨਾ ਹੀ ਸ਼ਲਾਘਾਯੋਗ ਕੰਮ ਅੰਮ੍ਰਿਤਸਰ ਰੂਰਲ ਪੁਲਿਸ ਨੇ ਕੀਤਾ ਹੈ ਕਿ ਬਿਨਾਂ ਟਾਈਮ ਗਵਾਏ ਇਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦੇ ਨੇ ਤੇ ਏਡੀ ਵੱਡੀ ਜਿਹੜੀ ਸਫਲਤਾ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਨੇ ਤੇ ਆਈਐਸਆਈ ਦੇ ਜਿਹੜੇ ਅ, ਮਨਸੂਬੇ ਆ, ਜਿਹੜੇ ਸੈਬੋਟਾਜ ਦੇ ਜਾਂ ਦੇਸ਼ ਦੇ ਵਿੱਚ ਭੰਨਤੋੜ ਦੀਆਂ ਕਾਰਵਾਈਆਂ ਨੂੰ ਇੱਕ ਮੂੰਹ ਤੋੜ ਜਵਾਬ ਦਿੰਦੇ ਨੇ। ਇਸ ਕਰਕੇ ਮੈਂ ਇਸ ਅੰਮ੍ਰਿਤਸਰ ਰੂਰਲ ਪੁਲਿਸ, ਜਿਨ੍ਹਾਂ ਦੀ ਯੋਗ ਅਗਵਾਈ ਸ਼੍ਰੀ ਸੁਹੇਲ ਮੀਰ ਆਈਪੀਐਸ ਕਰ ਰਹੇ ਨੇ, ਇਹਨਾਂ ਨੂੰ ਅ, ਇਸ ਗੱਲ ਦੀ ਵਧਾਈ ਦਿੰਦਾ ਤੇ ਸ਼ਾਬਾਸ਼ ਦਿੰਦਾ।
ਸਰ, ਇਹ ਪਿੰਡ ਵਾਲਿਆਂ ਨੇ ਸਰ ਪਹਿਲਾਂ ਸਰ ਜਿਹੜੇ ਜਿਹੜੇ ਅਹ, ਪਿੰਡ ਵਾਲਿਆਂ ਨੇ ਪਹਿਲਾਂ ਇਹਨਾਂ ਨੂੰ ਫੜਿਆ, ਪੁਲਿਸ ਉੱਥੇ ਮੌਜੂਦ ਨਹੀਂ ਸੀਗੀ?
ਜਿਹੜੇ ਦੋ ਭੱਜੇ ਆ, ਉਹਨਾਂ ਬਾਰੇ ਕੁਝ ਪਤਾ ਲੱਗ ਸਕਿਆ ਜੀ?
ਦੇਖੋ, ਇਹ ਜਿਹੜੀਆਂ ਹੁੰਦੀਆਂ ਇਹ ਸਾਰੀਆਂ details, these are not part of the press conference. ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੈ, ਇਹਦੇ ਵਿੱਚ ਬੜੀ ਲੀਗਲ ਪ੍ਰੋਸੀਜਰ ਇਨਵੋਲਵਡ ਹੁੰਦੇ। I will not go into it.
Sir, ਜਿਹੜੇ ਦੋ ਨੌਜਵਾਨ ਸੀ, ਉਹਨਾਂ ਬਾਰੇ ਪਤਾ ਲੱਗਾ ਕੁਝ?
ਹਾਂ, ਉਹਨਾਂ ਵਿੱਚ ਜਿਹੜੇ ਦੋ ਨੌਜਵਾਨ ਹੈਗੇ ਆ, ਸਾਡੇ ਕੋਲੇ ਪੁਖਤਾ ਲੀਡਸ ਹੈਗੀਆਂ ਨੇ, ਅਸੀਂ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ। ਤੇ ਉਹਦੇ ਵਿੱਚ ਇਹ ਕਿਹੜਾ ਮੋਡਿਊਲ ਸੀਗਾ, ਇਹ ਇੱਕ ਇੰਟਰੋਗੇਸ਼ਨ ਦਾ ਇੱਕ ਪਾਰਟ ਹੈਗਾ। ਜਦੋਂ ਉਹ ਸਾਡੇ ਹੱਥ ਵਿੱਚ ਆਉਂਦੇ ਨੇ, ਅਸੀਂ ਤੁਹਾਡੇ ਸਾਹਮਣੇ ਸਾਰਾ
Sir,
sir,
ਕੁਝ ਦੱਸ
village
ਮੋਟਰਸਾਈਕਲ ਕਿਹਨਾਂ ਦਾ ਸੀ ਸਰ?
ਦੇਵਾਂਗੇ।
ਮੋਟਰਸਾਈਕਲ ਉਹਦਾ ਆਪਣਾ ਸੀ ਜਾਂ ਕਿਸੇ ਦਾ ਲੈ ਕੇ ਆਏ ਸੀ?
ਮੋਟਰਸਾਈਕਲ ਜਿਹੜਾ ਹੁਣ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਜਿਹੜੇ ਬੰਦੇ ਦਾ ਸੀਗਾ, ਅਸੀਂ ਇਸ ਦੇ ਵਿੱਚ ਸ਼ੱਕ ਦੀ ਬਿਨਾਂ ਤੇ ਦੋ ਬੰਦੇ ਡਿਟੇਨ ਕੀਤੇ ਨੇ, ਪਰ ਜਿਹੜੀ ਹੁਣ ਮੁੱਢਲੀ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਇਹ ਮੋਟਰਸਾਈਕਲ ਵੇਚਤਾ ਸੀਗਾ ਤੇ ਉਹਦੀ ਸਾਰੀ ਹੁਣ ਅਸੀਂ ਗਹਿਨ ਜਾਂਚ ਕਰਾਂਗੇ।
ਜੀ ਜੀ।
ਜਿਸ ਤਰ੍ਹਾਂ ਵੀ ਕੋਈ ਗੱਲ ਆਈ ਹੈ, ਨੈਚੁਰਲੀ ਤੁਹਾਨੂੰ ਅਪਡੇਟ ਕਰਨਾ ਹੀ ਕਰਾਂਗੇ ਅਸੀਂ।
sir, village defence ਕਮੇਟੀਆਂ ਨੇ ਸਰ ਵਧੀਆ ਕੰਮ ਕੀਤਾ।
sir, ਜਿਸ ਤਰ੍ਹਾਂ ਹੈਰੋਇਨ ਜਿਹੜੀ ਓਠੀਆਂ ਤੋਂ ਬਰਾਮਦ ਕੀਤੀ ਗਈ, ਹੈਂਡ ਗ੍ਰਨੇਡ ਕਿੱਥੋਂ ਬਰਾਮਦ ਕੀਤੀ ਗਈ? ਇਹਨਾਂ ਵਿਅਕਤੀਆਂ ਦੀ ਹੈਂਡ ਗ੍ਰਨੇਡ ਸੀ?
ਸਾਰਾ ਕੁਝ ਇਸੇ ਖੇਪ ਦੇ ਵਿੱਚ ਹੀ ਸੀਗਾ। ਇਹਦੇ ਵਿੱਚ ਹੀ ਹੈਰੋਇਨ ਸੀਗੀ ਤਕਰੀਬਨ ਤਰਤਾਲੀ ਕਿਲੋ, ਇਹਦੇ ਵਿੱਚ ਹੀ ਚਾਰ ਹੈਂਡ ਗ੍ਰਨੇਡ ਸੀਗੇ ਚਾਈਨੀਜ਼ ਮੇਡ ਪੀ ਏਟੀ ਸਿਕਸ, ਜਿਵੇਂ ਮੈਂ ਦੱਸਿਆ। ਇਸੇ ਖੇਪ ਦੇ ਵਿੱਚ ਹੀ ਪਿਸਤੌਲ ਸੀਗੀ ਤੇ ਇਹਦੇ ਵਿੱਚ ਹੀ ਚਾਲੀ ਜਿੰਦਾ ਕਾਰਤੂਸ ਸੀਗੇ।
ਸਰ, ਵਿਲੇਜ ਡਿਫੈਂਸ ਕਮੇਟੀਆਂ ਜਿਵੇਂ ਵਧੀਆ ਕੰਮ ਕਰ ਰਹੀਆਂ, ਪੁਲਿਸ ਨੇ ਡੀਆਈਜੀ ਲੈਵਲ ਤੇ ਬਣੀਆਂ ਸੀਗੀਆਂ ਬਾਰਡਰ ਤੇ, ਇਸ ਤੋਂ ਪਹਿਲਾਂ ਹੋਰ ਕਿੰਨੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਦੇ ਅਹ, ਕੀਤੀਆਂ ਤੁ- ਤੁਹਾਡੇ ਨਾਲ ਸ਼ੇ- ਤੁਹਾਡੇ ਕੋਲ ਦੱਸਦੇ?
ਨਹੀਂ, ਹਾਲੇ ਮੇਰੇ ਕੋਲੇ ਹਾਲੇ ਤਾਂ ਵਿਲੇਜ ਡਿਫੈਂਸ ਕਮੇਟੀਜ਼ ਹੁਣੀ ਦਾ ਜਿਹੜਾ ਆਗਾਜ਼ ਹੋਇਆ ਹੈ ਤੇ ਆਪਣਾ ਪਹਿਲਾਂ ਤਾਂ ਜਿਹੜੇ ਇਹਨਾਂ ਨੇ ਜਿਹੜੇ ਕਾਫੀ ਜਿਹੜੀਆਂ, ਜਿਸ ਤਰ੍ਹਾਂ ਆਪ ਨੂੰ ਪਤਾ ਹੋਵੇ, ਹੈਲਪਲਾਈਨ ਜਿਹੜੀਆਂ ਨਸ਼ੇ ਦੇ ਵਿਰੁੱਧ ਹੈਲਪਲਾਈਨਸ ਬਣੀਆਂ, ਇਹ ਕਾਫੀ ਟਿਪਸ ਦਿੰਦੇ ਨੇ, ਜਿਨ੍ਹਾਂ ਦੇ ਉੱਤੇ ਕਾਫੀ ਕਾਰਵਾਈਆਂ ਪੰਜਾਬ ਦੇ ਵਿੱਚ ਕਾਫੀ ਕਾਫੀ ਕਾਮਯਾਬੀ ਮਤਲਬ ਹਾਸਲ ਕੀਤੀ ਹੈਗੀ ਹੈ। ਤੇ ਅਸੀਂ ਜਿਹੜੀ ਮੁੱਢਲੀ ਜਿਵੇਂ ਸਪਲਾਈ ਚੇਨ ਹੈਗੀ ਹੈ, ਉਹਨੂੰ ਉਹਦੇ ਵਿੱਚ ਡੈਂਟ ਪਾਉਣ 'ਚ ਕਾਫੀ ਕਾਮਯਾਬ ਹੋਏ।
ਸਰ, ਜਿਹੜੇ ਓਠੀਆਂ ਏਰੀਆ ਵਾ, ਉਹਨੂੰ ਦੋ ਲਿੰਕ ਸੜਕਾਂ ਲੱਗਦੀਆਂ, ਅਜਨਾਲਾ ਤੇ ਉਧਰੋਂ ਦਿਹਾਤੀ ਰਾਜਾਸਾਂਸੀ, ਇਹ ਲੋਕ ਕਿੱਧਰਲੀ ਸਾਈਡ ਤੋਂ ਆ ਰਹੇ ਸਨ?
ਸਰ, ਕੋਈ ਸੀਸੀਟੀਵੀ ਵੀ ਕਲੂਜ਼ ਮਿਲੇ ਨੇ,
ਜੀ ਜੀ।
ਨਹੀਂ, ਹਲੇ ਤਾਂ ਦੇਖੋ, ਹਲੇ ਇਹਦੇ ਵਿੱਚ ਇੰਨੀ ਡਿਟੇਲ ਅਸੀਂ, ਕਿਉਂਕਿ ਇਹ ਸਾਰਾ ਜਿਹੜਾ ਅਰਲੀ ਮਾਰਨਿੰਗ ਤੇ ਲੇਟ ਨਾਈਟ ਦਾ ਸਾਰਾ ਹੈਗਾ, ਅਸੀਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ।
ਪਤਾ ਲੱਗਾ ਕਿ ਸੀਸੀਟੀਵੀ ਚੈੱਕ?
ਸਾਨੂੰ ਇੱਕ ਵਾਰੀ ਉਹਨਾਂ ਨੇ ਬੰਦਿਆਂ ਨੂੰ ਕਾਬੂ ਕਰ ਲੈਣ ਦਿਓ।
ਮੈਡਮ ਦਾ ਤੁਸੀਂ ਜ਼ਿਕਰ ਕਰ ਰਹੇ ਸਰ, ਮੈਡਮ ਉਹਨਾਂ ਦਾ ਕੀ ਰੋਲ ਰਿਹਾ ਕਿ ਤੁਸੀਂ ਕਿਹਾ ਵਧੀਆ?
ਇਹ ਐਸਐਚਓ ਨੇ ਉੱਥੇ ਰਾਜਾਸਾਂਸੀ ਤੇ ਇਹਨਾਂ ਨੇ ਇਮੀਡੀਏਟਲੀ ਐਕਟ ਕੀਤਾ। ਜਿਵੇਂ ਮੈਂ ਦੱਸਿਆ ਕਿ ਟੀਮਾਂ ਜਿਹੜੀਆਂ ਇਹਨਾਂ ਦੀ ਐਸਐਸਪੀ ਸਾਹਿਬ ਵੱਲੋਂ ਬਣਾਈਆਂ ਗਈਆਂ, ਜਿਨ੍ਹਾਂ ਦੀ ਨਿਗਰਾਨੀ ਐਸਪੀਡੀ ਸਾਹਿਬ ਵੱਲੋਂ ਕੀਤੀ ਜਾ ਰਹੀ ਸੀ, ਤੇ ਜਿਹੜੀਆਂ ਟੀਮਾਂ ਸੀ ਉਹਨਾਂ ਦੀ ਅਗਵਾਈ ਡੀਐਸਪੀ ਨੀਰਜ ਵੱਲੋਂ ਸਬ ਡਿਵੀਜ਼ਨ ਰਾਜਾਸਾਂਸੀ ਵੱਲੋਂ ਅਤੇ ਇੰਸਪੈਕਟਰ ਜਿਹੜੇ ਹਰਸਿਮਰਤ ਨੇ, ਇਹ ਐਸਐਚਓ ਰਾਜਾਸਾਂਸੀ ਨੇ, ਇਹਨਾਂ ਨੇ ਕੀਤੀ ਸੀ।
ਉੱਥੋਂ ਦੇ ਜਿਹੜੇ ਆਮ ਆਦਮੀ
ਸਰ, ਕਹਿ ਸਕਦੇ ਵਿਲੇਜ ਡਿਫੈਂਸ
ਠਹਿਰ ਜਾ ਯਾਰ ਦੋ ਮਿੰਟ।
ਪਾਰਟੀ ਦੇ ਆ।
ਸਰ, ਵੱਡਾ ਸਵਾਲ ਇਹ ਹੈ ਕਿ ਕਿੱਥੇ ਬਾਰਡਰ, ਕਿੱਥੇ ਓਠੀਆਂ, ਤੇ ਪਿੰਡ ਵਾਲਿਆਂ ਨੇ ਆ ਕੇ ਰੋਕਿਆ।
ਸਰ, ਕਹਿ ਸਕਦਾ
ਕੀ ਲੱਗਦਾ ਨਹੀਂ ਕਿ ਇੰਟੈਲੀਜੈਂਸ ਕਿਤੇ ਨਾ ਕਿਤੇ ਫੇਲ ਹੈਗੀ ਹੈ?
ਜਾਂ ਬੀਐਸਐਫ ਦੀ ਵੀ ਗੱਲ ਕਰੀਏ।
ਅਗਰ ਉਹ ਪਿੰਡ ਵਾਲੇ ਨਾ ਰੋਕਦੇ ਤੇ ਇਹ ਖੇਪ ਸ਼ਹਿਰ ਤੱਕ ਪਹੁੰਚ ਜਾਣੀ ਸੀ।
ਦੇਖੋ, ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ, ਵਿਲੇਜ ਡਿਫੈਂਸ ਕਮੇਟੀਆਂ ਹੀ ਬਣੀਆਂ ਹੀ ਇਸੇ ਕਰਕੇ ਹੈ, ਇਹ ਹੈਂਡ ਹੋਲਡਿੰਗ ਹੁੰਦੀ ਹੈ। ਡਰੋਨ ਦਾ ਜਿਹੜਾ ਜਿਸ ਤਰ੍ਹਾਂ ਹੈਗਾ ਨਾ, ਮੁੱਢਲੀ ਗੱਲ ਤੋਂ ਇਹੀ ਪਤਾ ਲੱਗਦਾ ਕਿ ਇਹ ਡਰੋਨ ਦੇ ਰਾਹੀਂ ਇੱਥੇ ਤੱਕ ਪਹੁੰਚੀ ਹੈ ਔਰ ਇਸ ਗੱਲ ਦੇ ਵਿੱਚ ਡਰੋਨ ਦੇ ਰਾਹੀਂ ਆਣਾ ਸਾਡੇ ਲਈ ਇੱਕ ਚੈਲੰਜ ਹੈ, ਜਿਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਨਿਰੰਤਰ ਜਿਹੜੀਆਂ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਹੈਗੇ ਨੇ। ਪਰ ਕਿਉਂਕਿ ਜਿਹੜਾ ਸਰਹੱਦੀ ਖੇਤਰ ਹੈ ਕਾਫੀ ਵੱਡਾ ਹੈ, ਉਸ ਦੇ ਵਿੱਚ ਗੈਪਸ ਨੇ ਤੇ ਉਸ ਨੂੰ ਆਈਐਸਆਈ ਨਿਰੰਤਰ ਉਸ ਦੇ ਵਿੱਚ ਮਤਲਬ ਵਿੱਚ ਗੈਪ ਦੇ ਵਿੱਚ ਢੂੰਡ ਕੇ ਆਪਣੀ ਇਹ ਹਰਕਤਾਂ ਕਰਦੀ ਹੈ। ਆਹਿਸਤਾ ਆਹਿਸਤਾ ਜਿਹੜੀਆਂ ਸਾਰੀਆਂ ਚੀਜ਼ਾਂ ਸਟੱਡੀਜ਼ ਹੋ ਰਹੀਆਂ, ਗੈਪਸ ਨੂੰ ਅਸੀਂ ਫਿਲ ਕਰ ਰਹੇ ਹੈਗੇ ਐਂਟੀ ਡਰੋਨ ਸਿਸਟਮ ਨਾਲ। ਬੀਐਸਐਫ ਦਾ ਵੀ ਐਂਟੀ ਡਰੋਨ ਸਿਸਟਮ ਲੱਗਿਆ ਹੋਇਆ, ਮਿਲਟਰੀ ਦਾ ਵੀ ਲੱਗਿਆ ਹੋਇਆ। ਬਟ ਜੋ ਮੈਂ ਦੱਸਿਆ ਕਿ ਇਹ ਡਰੋਨ ਟੈਕਨੋਲੋਜੀ ਹੈ, ਇਹਦੇ ਵਿੱਚ ਇੱਕ ਸਮਝਣ ਦੀ ਲੋੜ ਹੈਗੀ ਆ ਕਿ ਇਹ ਡਰੋਨ ਯੁੱਗ ਹੈਗਾ। ਇੱਕ ਟੈਕਨੋਲੋਜੀ ਨੂੰ ਜਦੋਂ ਅਸੀਂ ਕਰਦੇ ਹੈਗੇ ਆ, ਉਹ ਜਿਹੜੀ ਦੂਜੀ ਜਿਸ ਬੰਦੇ ਨੇ ਇਸ ਨੂੰ ਭੰਨਤੋੜ ਕਰਨੀ ਹੁੰਦੀ ਹੈ, ਉਹਦੇ ਵਿੱਚ ਉਹ ਟੈਕਨੋਲੋਜੀ ਨੂੰ ਚੇਂਜ ਕਰਕੇ ਡਰੋਨ ਬਣਾਉਂਦਾ ਹੈ। So technology gap is around six months to one year. So ਇਹ ਜਿਹੜਾ ਬਿਗ ਚੈਲੰਜ ਹੈ ਵਰਲਡ ਓਵਰ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦੀ ਵਾਰ 'ਚ ਵੀ ਦੇਖੋਗੇ, ਅੱਜਕੱਲ ਡਰੋਨ ਦਾ ਸਾਰੇ ਪਾਸੇ ਕੰਮ ਚੱਲ ਰਿਹਾ। ਸੋ ਇਹ ਟੈਕਨੋਲੋਜੀਕਲ ਚੈਲੰਜ ਹੈਗਾ, which is we are all are alert on this, and ਤੁਹਾਡੀ ਗੱਲ ਜਿਹੜੀ ਹੈਗੀ ਹੈ ਵਾਜਬ ਹੈਗੀ।
ਸਰ, ਕਹਿ ਸਕਦੇ ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ
ਸਰ, ਇਹ ਹੁਣ ਕਿਹਨੂੰ ਸਰ ਇਹਦਾ ਸ਼੍ਰੇਅ ਜਾਂਦਾ, ਪਿੰਡ ਵਾਲਿਆਂ ਜਾਂਦਾ ਜਾਂ ਪੁਲਿਸ ਵਾਲਿਆਂ ਜਾਂਦਾ? ਕਿਉਂਕਿ ਪਿੰਡ ਵਾਲੇ ਆਪਣੀ ਪਿੱਠ ਥਪਥਪਾ ਰਹੇ ਨੇ ਕਿ ਅਸੀਂ ਇਹ ਖੇਪ ਫੜੀ ਹੈ।
ਦੇਖੋ, ਇਹਦੇ ਵਿੱਚ ਇਹਦੇ ਵਿੱਚ ਮੈਂ ਕਹੂੰਗਾ ਕਿ ਪੰਜਾਬੀਅਤ ਨੂੰ ਜਾਂਦਾ ਹੈਗਾ। ਕਿਸੇ ਨੇ ਇੱਥੇ ਇੱਥੇ ਪ੍ਰੈਸ ਕਾਨਫਰੰਸ ਸ਼੍ਰੇਅ ਲੈਣ ਲਈ ਨਹੀਂ ਕੀਤੀ ਗਈ। ਆਪਾਂ ਤਾਂ ਇਹ ਕਹਿ ਰਹੇ ਹਾਂ ਕਿ ਇੱਕ ਖੇਪ ਜਿਹੜੀ ਹੈਗੀ ਹੈ ਮੁਸਤੈਦੀ ਨਾਲ, ਮੈਂ ਤਾਂ ਪਹਿਲਾਂ ਹੀ ਵਿਲੇਜ ਡਿਫੈਂਸ ਕਮੇਟੀ ਨੂੰ ਹੀ ਕਿਹਾ ਕਿ ਉਹਨਾਂ ਦੀ ਜਿਹੜੀ ਕਾਰਗਰ ਤੇ ਜਿਹੜੀ ਇੱਕ ਭਰੋਸੇਯੋਗ ਸੂਚਨਾ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ।
ਸਰ ਕਹਿ ਸਕਦੇ
ਮੈਂ ਉਹਨਾਂ ਨੂੰ ਸਟਾਰਟ ਹੀ ਸਾਰਾ ਸ਼੍ਰੇਅ ਵੀਡੀਸੀ ਨੂੰ ਹੀ ਦਿੱਤਾ ਹੈਗਾ।
ਮਤਲਬ ਉਹਨਾਂ ਦੀ ਇੰਟੈਲੀਜੈਂਸ ਜ਼ਿਆਦਾ ਤੇਜ਼ ਹੈਗੀ ਹੈ ਪੁਲਿਸ ਨਾਲੋਂ?
ਨਹੀਂ, ਇੰਟੈਲੀਜੈਂਸੀ ਤੁਸੀਂ ਆਪਣੇ ਲਫ਼ਜ਼ਾਂ 'ਚ ਜੋ ਮਰਜ਼ੀ ਕਹਿ ਲਓ ਇੰਟੈਲੀਜੈਂਸੀ ਹੈ। ਮੈਂ ਕਰ ਰਿਹਾ ਕਿ ਰੋਲ, let us ਨਾਟ ਉਹਨਾਂ ਦਾ ਡਿਲੂਟ ਨਾ ਕਰੀਏ ਰੋਲ, ਵੀਡੀਸੀ ਦਾ ਰੋਲ ਹੈ।
ਸਰ ਕਹਿ ਸਕਦੇ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈ ਵਿਲੇਜ ਡਿਫੈਂਸ ਕਮੇਟੀ ਵੱਲੋਂ ਕਰਵਾਈ ਗਈ ਹੈ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਵਿਲੇਜ ਡਿਫੈਂਸ ਕਮੇਟੀ।
ਸਰ, ਇੱਕ ਇੱਕ ਦੱਸੋ, ਜਿਸ ਤਰ੍ਹਾਂ ਸਮਗਲਰ ਹੋਣ ਪਹਿਲਾਂ ਕਦੀ ਹੈਰੋਇਨ ਹੁੰਦੀ ਸੀ, ਗ੍ਰਨੇਡ ਤੁਸੀਂ ਕਾਫੀ ਫੜੇ, ਉਹ ਅਲੱਗ ਹੁੰਦੇ ਸੀਗੇ, ਬਟ ਇਹ ਦੋਵੇਂ ਚੀਜ਼ਾਂ ਇਕੱਠੀਆਂ ਆਈਆਂ, ਇਹ ਰਲ ਗਿਆ ਸਮਗਲਰ ਤੇ ਹੁਣ ਇਹ ਥੋੜੀ ਖਤਰੇ ਦੀ ਘੰਟੀ ਨਹੀਂ ਹੈ?
ਨਹੀਂ, ਇਹ ਪਹਿਲਾਂ ਹੀ ਤਾਂ ਤੁਹਾਨੂੰ ਜਿਵੇਂ ਪਤਾ ਕਿ ਨਾਰਕੋ ਟੈਰਰਿਜ਼ਮ ਵਿੱਚ ਤਾਂ ਆਈਐਸਆਈ ਕਰਦੀ ਪਈ ਹੈ। ਇਹ ਸਾਫ਼ ਹੀ ਉਸ ਵੱਲ ਇਸ਼ਾਰਾ ਹੈ ਨਾਰਕੋ ਟੈਰਰਿਜ਼ਮ ਵੱਲ, ਮਤਲਬ ਜਿਸ ਤਰ੍ਹਾਂ ਨਸ਼ੇ ਦੀ ਖੇਪ ਵੀ ਹੈ ਅਤੇ ਹਥਿਆਰਾਂ ਦੀ ਖੇਪ ਵੀ ਹੈ, ਅਤੇ ਦੇਸ਼ ਦੇ ਵਿੱਚ ਭੰਨਤੋੜ ਦੀ ਕਾਰਵਾਈ ਨੂੰ ਅੰਜਾਮ ਦੇਣ ਲਈ ਹੀ ਇਸ ਨੂੰ ਇੱਕ ਖੇਪ ਨੂੰ ਭੇਜਿਆ ਗਿਆ ਸੀਗਾ। ਤੇ ਜਿਸ ਤਰ੍ਹਾਂ ਹੀ ਉਹ ਬੰਦੇ ਸਾਡੇ ਕਾਬੂ ਆਉਂਦੇ ਨੇ, ਫਿਰ ਸਾਨੂੰ ਪਤਾ ਲੱਗੂਗਾ ਵੀ ਇਹ ਕਿਹੜਾ ਮੋਡਿਊਲ ਹੈ। ਉਸ ਦੇ ਬਾਰੇ ਅਸੀਂ ਪੁਖਤਾ ਤੁਹਾਡੇ ਨਾਲ ਫਿਰ ਗੱਲ ਸਾਂਝੀ ਕਰਾਂਗੇ।
ਸਰ, ਜਿਸ ਤਰ੍ਹਾਂ ਰਾਤ ਬਾਰਾਂ ਵਜੇ ਦਾ, ਇੱਕ ਵਜੇ ਦਾ ਸਮਾਂ ਸੀ, ਡੀਐਸਪੀ ਸਾਹਿਬ ਪਹੁੰਚੇ, ਮੈਡਮ ਐਸਐਚਓ ਸਾਹਿਬ ਪਹੁੰਚੇ, ਪਰ ਉੱਥੇ ਆਮ ਆਦਮੀ ਪਾਰਟੀ ਦੇ ਆਗੂ ਵੀ ਪਹੁੰਚਦੇ ਨੇ, ਉਹਨਾਂ ਦੀ ਕਿੰਨੀ ਕੁ ਉੱਥੇ ਭੂਮਿਕਾ ਜਿਹੜੀ ਆ ਤੁਸੀਂ ਵੇਖਦੇ ਹੋ?
ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨਾ, ਜਿਸ ਤਰ੍ਹਾਂ ਇਹਨਾਂ ਦੇ ਜਿਸ ਤਰ੍ਹਾਂ ਇਹਨਾਂ ਨੇ ਬਣਾਈਆਂ ਹੋਈਆਂ ਕਿਸੇ ਦੀ ਅਗਵਾਈ ਹੇਠ, ਕਿਉਂਕਿ ਉਸ ਏਰੀਆ ਦੇ ਵਿੱਚ ਉਹ ਸਰਗਰਮ ਨੇ, ਇਸ ਕਰਕੇ ਉਸ ਉਹ ਉਸ ਰਾਜਾ ਸਾਂਸੀ ਦੇ ਏਰੀਆ 'ਚ, ਇਸ ਕਰਕੇ ਸ਼ੀ ਵਾਸ there.
Sir, ਲਗਾਤਾਰ ਰਾਜਾਸਾਂਸੀ ਏਰੀਏ ਦੇ ਵਿੱਚੋਂ ਕਈ ਵਾਰ ਪਿਛਲੇ ਦਿਨੀ ਪਚਾਸੀ ਕਿਲੋ ਵੀ ਫੜੀ ਗਈ ਸੀ, ਹੁਣ ਵੀ ਜਿਹੜੀ ਉਹ ਤਰਤਾਲੀ ਕਿਲੋ ਫੜੀ ਜਾਣਾ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਲਗਾਤਾਰ ਜਿਹੜੇ ਗਵਾਂਢੀ ਦੇਸ਼ ਹੈ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਜੀ?
ਦੇਖੋ, ਤੁਸੀਂ ਇਸ ਗੱਲ ਤੋਂ ਭਲੀ ਭਾਂਤੀ ਜਾਣਦੇ ਹੋ, ਤੁਸੀਂ ਇੱਥੇ ਸਾਰੇ ਜਿਹੜਾ ਤੁਸੀਂ ਪਚਾਸੀ ਕਿਲੋ ਦੀ ਗੱਲ ਕੀਤੀ, ਤੁਸੀਂ ਕਹੋਗੇ ਇੱਥੇ ਕਾਫੀ ਦੇਰ ਤੋਂ ਇਸ ਨੂੰ ਕਵਰ ਕਰ ਰਹੇ ਹੋ, ਸਰਹੱਦੀ ਖੇਤਰ ਦੇ ਵਿੱਚ ਪੋਰਸ ਹੈ ਸਰਹੱਦੀ ਖੇਤਰ, ਔਰ ਜਿਹੜਾ ਮੈਂ ਇਹ ਗੱਲ ਕਰ ਰਿਹਾ ਕਿ ਅਜੋਕੇ ਸਮੇਂ ਦੇ ਵਿੱਚ ਸਭ ਨਾਲੋਂ ਵੱਡਾ ਜਿਹੜਾ ਚੈਲੰਜ ਹੈ, ਉਹ ਡਰੋਨਸ ਦਾ ਹੈ, ਜਿਵੇਂ ਇਹਨਾਂ ਨੇ ਰਾਈਟਲੀ ਪੁਆਇੰਟ ਆਊਟ ਕੀਤਾ। ਉਹਦੇ ਵਿੱਚ ਕਿਉਂਕਿ ਸਰਹੱਦੀ ਖੇਤਰ ਪੋਰਸ ਹੈ ਔਰ ਡਰੋਨ ਇੰਨੇ, ਮਤਲਬ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਨੇ, ਕਿਤੇ ਨਾ ਕਿਤੇ ਜਿਹੜੇ ਗੈਪਸ ਹੈ ਉਸ ਨੂੰ ਗੁਆਂਢੀ ਮੁਲਕ ਉਹ ਆਪਣੇ ਨਾਪਾਕ ਜਿਹੜੇ ਉਹਦੇ ਇਰਾਦੇ ਆ, ਉਹਦੇ ਨਾਲ ਉਸ ਨੂੰ ਕਿਤੇ ਨਾ ਕਿਤੇ ਉਸ ਨੂੰ ਐਕਸਪਲੋਇਟ ਕਰਦਾ ਗੈਪਸ ਨੂੰ, ਤਾਂ ਉਹਦੇ ਵਿੱਚ ਉਹ ਖੇਪ ਸਿੱਟਣ ਦੇ ਵਿੱਚ ਕਾਮਯਾਬ ਰਹਿ ਜਾਂਦਾ ਹੈ। ਬਟ ਸਾਡੇ ਜਿਹੜੇ ਸੈਂਟਰਲ ਫੋਰਸ ਹੈ, ਬੀਐਸਐਫ ਹੈ, ਬੜੀ ਮੁਸਤੈਦੀ ਨਾਲ ਕਾਫੀ ਪਿੱਛੇ ਜਿਹੇ ਸਮੇਂ 'ਚ ਕਾਫੀ ਰਿਕਵਰੀਜ਼, ਪਿੱਛੇ ਜਿਹੇ ਅਠਾਰਾਂ ਕਿਲੋ ਹੁਣੀ ਥੋੜੇ ਪਹਿਲੇ ਸਮੇਂ 'ਚ ਹੋਈ ਸੀ, ਪੰਜ ਕਿਲੋ ਜਿਵੇਂ ਅਸੀਂ ਇੱਕ ਮੋਡਿਊਲ ਬਸਟ ਕੀਤਾ। ਫਿਰੋਜ਼ਪੁਰ ਸੈਕਟਰ ਦੇ ਵਿੱਚ ਕਾਫੀ ਮਤਲਬ ਹੈਰੋਇਨ ਰਿਕਵਰ ਹੋਈ ਹੈ। ਸੋ ਹਥਿਆਰ ਵੀ ਰਿਕਵਰ ਹੋਏ। ਅੱਜ ਵੀ ਤੁਸੀਂ ਦੇਖਿਆ ਹੋਣਾ, ਫਾਜ਼ਿਲਕਾ ਸੈਕਟਰ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਵੀ ਹੋਈ ਹੈ। ਸੋ ਗੁਆਂਢੀ ਮੁਲਕ ਦੀ ਨਿਰੰਤਰ ਕੋਸ਼ਿਸ਼ ਜਾਰੀ ਹੈ, ਸਾਡੀ ਨਿਰੰਤਰ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਨਸੂਬ ਇਰਾਦਿਆਂ ਨੂੰ ਜਿਹੜੇ
ਸਰ, ਛੱਬੀ ਪਿਸਟਲ ਜਿਹੜਾ ਇਹਦਾ ਕੋ ਬਰਾਮਦ ਕੀਤਾ, ਮੇਡ ਇਨ ਕਿੱਥੋਂ ਦਾ ਸਰ?
ਚਾਈਨਾ ਦਾ ਸਟਾਰ ਸਟਾਰ ਮੇਡ ਹੈਗਾ, is Chinese made.
Sir, ਪਿਛਲੇ ਦਿਨੀ ਤੁਸੀਂ ਦਿਲਪ੍ਰੀਤ ਤੇ